ਕਿੱਧਰ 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 ਤੂੰ ਕਿੱਧਰ ਆ ਕਿੱਧਰ? ਮੈਂ ਮੈਂ ਕੀ ਪੁੱਛ ਰਹੀ ਹਾਂ? ਤੂੰ ਕਿੱਧਰ ਆ? ਆ ਕੌਣ ਹੈ ਜਨਾਨੀ? ਹੈਂ? ਕੌਣ ਆ? ਕੌਣ ਹੈ ਜਨਾਨੀ? ਮੈਂ ਕੀ ਕਿਹਾ? ਮੈਂ ਨਹੀਂ ਪੁੱਛੀ ਜਾਂਦੀ ਆ। ਹੈਂ? ਕੌਣ ਆ ਤੂੰ? ਮੈਂ ਮਾਰਾਂ ਤੇਰੇ? ਹੈਂ? ਕੌਣ ਆ ਤੂੰ? ਇਹਨੇ ਕਿੱਥੋਂ ਲਿਆਂਦਾ? ਕਿੱਥੋਂ ਲਿਆਂਦਾ ਤੈਨੂੰ?
ਛੱਡ ਦੇ ਭੈਣੇ, ਛੱਡ ਦੇ ਭੈਣੇ, ਛੱਡ ਦੇ। ਸੈੱਟ ਸੈੱਟ ਭੈਣੇ।
ਨਹੀਂ, ਮੇਰੇ ਕਾ ਮੇਰਾ ਕਸੂਰ ਆ? ਮੈਂ ਤਾਈਓ ਨਹੀਂ ਮਾਰ ਰਹੀ। ਸਾਰਾ ਕਸੂਰ ਤਾਂ ਮੇਰੇ ਗੰਦੇ ਬੰਦੇ ਦਾ। ਇਹ ਫੌਜੀ ਆ, ਫੌਜੀ ਆ ਇਹ।
ਇਹਦੀ ਵੀਡੀਓ ਬਣਾ।
ਆ ਫੌਜੀ ਆ, ਦੇਖ ਲਓ।
ਆ ਕੁੜੀ।
ਹੈਂ?
ਆਪਣੇ ਪਿੰਡ ਵਾਲੀ ਉਹਦੀ ਫੌਜਣ ਦੀ।
ਆਹ ਕੀ ਕੀਤਾ ਤੂੰ?
ਫੌਜਣ ਦੀ ਆ ਕੁੜੀ।
ਹੈਂ? ਇਹ ਕੀ ਕੀਤਾ? ਇਹ ਕੀ ਕੀਤਾ?
ਘਰੇ ਚੱਲ ਤੂੰ।
ਮੈਂ ਕੀ ਪੁੱਛਣੀ ਆ? ਮੈਂ ਕੀ ਪੁੱਛਣੀ ਆ ਤੈਨੂੰ?
ਘਰੇ ਚੱਲ।
ਘਰੇ ਕਿਉਂ ਚੱਲਾਂ? ਹੈਂ?
ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਕਿ ਇੱਕ ਪਤਨੀ ਵੱਲੋਂ ਆਪਣੇ ਪਤੀ ਨੂੰ ਕਿਸੇ ਹੋਰ ਜਨਾਨੀ ਨਾਲ ਰੰਗੇ ਹੱਥੀਂ ਫੜ ਲਿਆ ਜਾਂਦਾ ਹੈ, ਜਿਸ ਤੋਂ ਬਾਅਦ ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਨਾਲ ਵਾਇਰਲ ਹੋਣ ਲੱਗਦੀ ਹੈ। ਤੁਸੀਂ ਵੀ ਦੇਖੋ ਇਹ ਵੀਡੀਓ ਤੇ ਸ਼ੇਅਰ ਜ਼ਰੂਰ ਕਰ ਦਿਓ, comment ਕਰਕੇ ਜ਼ਰੂਰ ਦੱਸਿਓ ਕਿ ਜਨਾਨੀ ਨੇ ਸਹੀ ਕੀਤਾ ਕਿ ਗਲਤ ਕੀਤਾ ਹੈ।
ਆ ਜਾ। ਕਿੱਧਰ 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 ਤੂੰ ਕਿੱਧਰ ਆ? ਕਿੱਧਰ? ਮੈਂ ਮੈਂ ਕੀ ਪੁੱਛ ਰਹੀ ਹਾਂ? ਤੂੰ ਕਿੱਧਰ ਆ? ਆ ਕੌਣ ਹੈ ਜਨਾਨੀ? ਹੈਂ? ਕੌਣ ਆ? ਕੌਣ ਹੈ ਜਨਾਨੀ? ਮੈਂ ਕੀ ਕਿਹਾ? ਮੈਂ ਨਹੀਂ ਪੁੱਛੀ ਜਾਂਦੀ ਆ। ਹੈਂ? ਕੌਣ ਆ ਤੂੰ? ਮੈਂ ਮਾਰਾਂ ਤੇਰੇ? ਹੈਂ? ਕੌਣ ਆ ਤੂੰ? ਇਹਨੇ ਕਿੱਥੋਂ ਲਿਆਂਦਾ? ਕਿੱਥੋਂ ਲਿਆਂਦਾ ਤੈਨੂੰ?
ਛੱਡ ਦੇ ਭੈਣੇ, ਛੱਡ ਦੇ ਭੈਣੇ, ਛੱਡ ਦੇ। ਸੈੱਟ ਸੈੱਟ ਭੈਣੇ।
ਨਹੀਂ, ਮੇਰੇ ਕਾ ਮੇਰਾ ਕਸੂਰ ਆ? ਮੈਂ ਤਾਈਓ ਨਹੀਂ ਮਾਰ ਰਹੀ। ਸਾਰਾ ਕਸੂਰ ਤਾਂ ਮੇਰੇ ਗੰਦੇ ਬੰਦੇ ਦਾ। ਇਹ ਫੌਜੀ ਆ, ਫੌਜੀ ਆ ਇਹ।
ਇਹਦੀ ਵੀਡੀਓ ਬਣਾ।
ਆ ਫੌਜੀ ਆ, ਦੇਖ ਲਓ।
ਆ ਕੁੜੀ।
ਹੈਂ?
ਆਪਣੇ ਪਿੰਡ ਵਾਲੀ ਉਹਦੀ ਫੌਜਣ ਦੀ।
ਆਹ ਕੀ ਕੀਤਾ ਤੂੰ?
ਫੌਜਣ ਦੀ ਆ ਕੁੜੀ।
ਹੈਂ? ਇਹ ਕੀ ਕੀਤਾ?
ਘਰੇ ਚੱਲ।
ਇਹ ਕੀ ਕੀਤਾ?
ਘਰੇ ਚੱਲ ਤੂੰ।
ਮੈਂ ਕੀ ਪੁੱਛਣੀ ਆ? ਮੈਂ ਕੀ ਪੁੱਛਣੀ ਆ ਤੈਨੂੰ?
ਘਰੇ ਚੱਲ।
ਘਰੇ ਕਿਉਂ ਚੱਲਾਂ? ਹੈਂ? ਘਰੇ ਕਾਹਤੋਂ ਚੱਲਾਂ? ਤੂੰ ਕੀ ਕੀਤਾ ਹੈ? ਮੈਨੂੰ ਤਾਂ ਤੂੰ ਕਹਿੰਦਾ ਘਰ ਚ ਮੈਂ
ਗੱਲ ਕੀ ਹੋਈ ਵੱਡੇ ਭਾਈ? ਘਰ ਵਾਲਾ ਵੀਰੇ ਦਾ। ਗੱਲ ਕੀ, ਕੁੜੀ ਦੇ ਘਰ ਵਾਲਾ ਜਨਾਨੀ ਦੇ। ਹਾਂ, ਜਨਾਨੀ
ਹੋ ਕੇ ਖੜੀ ਨੂੰ ਚਾਰ ਘੰਟੇ ਨਾ ਹੋ ਗਏ ਖੜੀ ਨੂੰ। ਮੇਰਾ ਘਰੇ ਜਲੂਸ ਕੱਢ ਕੇ ਰੱਖਦਾ, ਜਲੂਸ ਕੱਢ ਕੇ ਰੱਖਦਾ ਹੈ ਮੇਰਾ। ਹਾਂ, ਆ ਦੇਖ ਲਓ ਆਪ ਕੀ ਗੰਦੇ ਕੰਮ ਕਰਦਾ ਘਰੇ। ਨਾ ਮੇਰੇ ਜਵਾਕਾਂ ਨੂੰ ਚੰਗਾ ਸਮਝਦਾ। ਦੋ ਮੇਰੇ ਕੁੜੀਆਂ ਨੇ ਪਟਿਆਲਾ, ਮੇਰੇ ਦੋ ਕੁੜੀਆਂ ਨੇ। ਨਾ ਮੇਰੇ ਜਵਾਕਾਂ ਨੂੰ ਚੰਗਾ ਸਮਝਦਾ ਹੈ, ਨਾ ਮੈਨੂੰ ਚੰਗਾ ਸਮਝਦਾ। ਅਜੇ ਕੱਲ ਥਾਣੇ 'ਚ ਨਿਬੜਿਆ ਸਾਡਾ। ਆ ਫਿਰਦਾ ਗੰਡੋ, ਆ ਫਿਰਦਾ, ਆ ਫਿਰਦਾ ਲੁੱਚਾ। ਆਉਂਦੇ ਨੂੰ ਬੜਾ ਸ਼ਰਮ ਨਹੀਂ ਹੈਗੀ।
ਪਿੰਡ ਵਾਲੀ ਆ।
ਹਾਏ, ਮੈਂ ਤਾਂ ਅੱਗੇ ਕਹੀ ਜਾਂਦੀ ਆ ਵੀ ਕੁੜੀ ਦੇਖੀ ਲੱਗਦੀ ਆ ਮੈਂ ਤਾਂ ਕਿਤੇ।
ਉਹ ਫੌਜਣ ਦੀ ਆ।
ਹਾਏ, ਤੂੰ ਇਹ ਜਿਹਾ ਨਿਕਲਿਆ ਵੇ ਹੈ? ਤੂੰ ਇਹ ਜਿਹਾ ਨਿਕਲਿਆ? ਕੀ ਕਹਿੰਦਾ ਸੀ ਮੈਨੂੰ? ਹੈਂ? ਮੈਨੂੰ ਕੀ ਕਹਿੰਦਾ ਸੀ? ਤੂੰ ਕਹਿੰਦਾ ਸੀ ਨਹੀਂ ਨਾ ਮੈਂ ਮੈਂ ਤੈਨੂੰ ਕਿਹਾ ਨਾ, ਮੈਂ ਫੜ ਕੇ ਦਿਖਾਊਂ ਤੈਨੂੰ।
ਚੱਲ ਆ ਜਾ ਬਸ।
ਹੂੰ।
ਮਾਰ ਮਾਰ, ਤੂੰ ਵੀ ਆ ਮੈਨੂੰ।
ਚਲ ਬਸ ਆ ਜਾ, ਛੱਡ।
ਮੈਂ ਥਾਣੇ ਲੈ ਕੇ ਜਾਣਾ।
ਘਰੇ ਚੱਲ, ਘਰੇ।
ਮੈਂ ਥਾਣੇ ਚੱਲਣਾ ਲੈ ਕੇ।
ਚੱਲ।
ਆ ਜਾ।
ਘਰੇ ਚੱਲ।
ਕਾਹਤੋਂ ਘਰੇ ਚੱਲ?